ਇਹ ਜੋ ਸਾਡਾ ਗਾਜ਼ੀਕੋਟ ਨਗਰ ਵਿਖੇ ਬਾਬਾ ਫਲਾਟੇ ਸ਼ਾਹ ਦੀ ਯਾਦ ਦੇ ਵਿੱਚ ਹਰ ਸਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਜਾਂਦਾ। ਅੱਜ ਤੋਂ 40 ਸਾਲ ਪਹਿਲਾਂ ਇਹ ਮੇਲਾ 10 ਰੁਪਏ ਦੇ ਵਿੱਚ ਸ਼ੁਰੂ ਹੋਇਆ ਸੀ, ਛੋਟੇ ਛੋਟੇ ਬੱਚਿਆਂ ਨੂੰ ਖਿਡਾ ਕੇ। ਸਾਡੇ ਬਜ਼ੁਰਗ ਜਿਹੜੇ ਵੀਰ ਕੁਛ ਇਸ ਦੁਨੀਆ ਤੋਂ ਚਲੇ ਗਏ ਹਨ, ਉਹਨਾਂ ਨੇ ਸ਼ੁਰੂ ਕੀਤਾ ਸੀ ਔਰ ਅੱਜ 2024 ਦੇ ਵਿੱਚ ਇਹੀ ਮੇਲਾ ਲੱਖਾਂ ਦੇ ਵਿੱਚ ਚਲਾ ਗਿਆ। ਲੱਖਾਂ ਰੁਪਈਏ ਅਸੀਂ ਗਾਇਕਾਂ ਨੂੰ ਦਿੰਦੇ ਹਾਂ ਔਰ ਮਾਲੀ ਦੀ ਕੁਸ਼ਤੀ ਦੇ ਲੱਖਾਂ ਰੁਪਈਏ ਉਹਨਾਂ ਨੂੰ ਵੀ ਦਿੰਦੇ ਹਾਂ। ਵਧੀਆ ਕਬੱਡੀ ਦੀਆਂ ਟੀਮਾਂ ਜਿਹੜੀਆਂ ਫਾਈਨਲ ਦੇ ਵਿੱਚ ਪਹੁੰਚਦੀਆਂ ਹਨ, ਉਹਨਾਂ ਨੂੰ ਵਧੀਆ ਵਧੀਆ ਇਨਾਮ ਦਿੰਦੇ ਹਾਂ। ਇਸ ਕਰਕੇ ਇਸ ਮੇਲੇ ਦੇ ਵਿੱਚ ਅੱਜ ਦੇ ਦਿਨ NRI ਵੀਰਾਂ ਦਾ ਬਹੁਤ ਸਹਿਯੋਗ ਹੈ ਔਰ ਗਾਜ਼ੀਕੋਟ ਦੀ ਸਾਰੀ ਨਗਰ ਦਾ ਬਹੁਤ ਸਹਿਯੋਗ ਹੈ। ਮੈਂ ਗਾਜ਼ੀਕੋਟ ਦੀ ਛਿੰਝ ਮੇਲੇ ਦੀ ਕਮੇਟੀ ਵੱਲੋਂ, ਗਾਜ਼ੀਕੋਟ ਨਗਰ ਵੱਲੋਂ, NRI ਵੀਰਾਂ ਵੱਲੋਂ ਇਸ ਛਿੰਝ ਮੇਲੇ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਅਗਲੇ ਸਾਲ ਮੈਂ ਅਪੀਲ ਕਰਦਾ ਹਾਂ ਕਿ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਟੀਮਾਂ, ਚੋਟੀ ਦੇ ਪਹਿਲਵਾਨ ਔਰ ਵਧੀਆ ਇਸ ਤੋਂ ਵੀ ਵਧੀਆ ਗਾਇਕ ਅਸੀਂ ਇਸ ਮੇਲੇ ਦੇ ਵਿੱਚ ਬੁਲਾਵਾਂਗੇ। ਮੈਂ ਦੁਬਾਰਾ ਆਪਣੇ ਵੱਲੋਂ, ਛਿੰਝ ਕਮੇਟੀ ਵੱਲੋਂ, ਨਗਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਛਿੰਝ ਮੇਲਾ ਮਾਲੀ ਦੀ ਕੁਸ਼ਤੀ ਦੇ ਬਾਅਦ ਸਮਾਪਤ ਹੋ ਜਾਏਗਾ। Thank you very much.
ਅੱਜ ਦੇ ਮੇਲੇ ਬਾਰੇ ਸਭ ਤੋਂ ਪਹਿਲਾਂ ਮੈਂ ਛਿੰਝ ਕਮੇਟੀ, NRI ਵੀਰ, ਬਾਬਾ ਫਲਾਟਾ ਸ਼ਾਹ, ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ। ਬਹੁਤ ਵੱਡਾ ਉਪਰਾਲਾ ਵਾ। ਇਸ ਮੇਲਿਆਂ ਕਰਕੇ ਸਾਡੇ ਕੁਝ ਬੱਚਿਆਂ ਨੂੰ ਮਤਲਬ ਜਿਹੜੇ ਨਸ਼ਿਆਂ ਨਾਲ ਜੁੜਦੇ ਪਏ ਆ, ਉਹਨਾਂ ਨੂੰ ਦੂਰ ਰੱਖਿਆ ਜਾ ਸਕਦਾ। ਵੱਧ ਤੋਂ ਵੱਧ ਮੇਲੇ ਕਰਾਉਣੇ ਚਾਹੀਦੇ ਆ, ਵੱਧ ਤੋਂ ਵੱਧ ਖੇਡਾਂ ਕਰਾਉਣੀਆਂ ਚਾਹੀਦੀਆਂ, ਹਰ ਕਿਸੇ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਵੀ ਨਸ਼ਿਆਂ ਨੂੰ ਜਿਹੜਾ ਸਭ ਤੋਂ ਜਿਹੜਾ ਕੋਹੜ ਵੱਡਾ ਬਣ ਗਿਆ ਨਸ਼ਾ, ਨਸ਼ੇ ਨੂੰ ਕਿੱਦਾਂ ਮੁਕਾਉਣਾ, ਨਸ਼ੇ ਨੂੰ ਇੱਦਾਂ ਹੀ ਮੁਕਾਇਆ ਜਾ ਸਕਦਾ। ਸ਼ੌਂਕ ਜਾਗਦਾ ਬੱਚਿਆਂ ਦਾ, ਦੇਖ ਕੇ ਸ਼ੌਂਕ ਜਾਗਦਾ। ਅਸੀਂ ਇਹ ਨਾ ਦੇਖੀਏ ਵੀ ਇਹ ਮੇਲਾ ਵਾ, ਮੇਲਾ ਨਹੀਂ ਆ, ਇਹ ਇੱਕ ਖੇਡ ਆ। ਇਹ ਖੇਡਾਂ ਤੋਂ ਜਿਹੜੇ ਬੱਚੇ ਆ ਦੇਖ ਕੇ ਉਤਸ਼ਾਹਿਤ ਹੁੰਦੇ ਆ ਵੀ ਮੈਂ ਵੀ ਇੱਦਾਂ ਦਾ ਭਲਵਾਨ ਬਣਾਂਗਾ, ਮੈਂ ਵੀ ਇੱਦਾਂ ਦਾ ਖਿਡਾਰੀ ਬਣਾਂਗਾ। ਤੇ ਇਹ ਸਾਡੇ ਪਿੰਡ ਲਗਭਗ 40 ਸਾਲ ਹੋ ਚੁੱਕੇ ਆ, ਅਸੀਂ ਵੀ ਛੋਟੇ ਛੋਟੇ ਖੇਡਦੇ ਰਹੇ ਆ, ਗਲਾਸ 10-10 ਰੁਪਈਏ ਦਿੰਦੇ ਰਹੇ ਨੇ ਤੇ ਅੱਜ ਲੱਖਾਂ 'ਚ ਪਹੁੰਚ ਗਿਆ। ਤੇ ਬਾਬਾ ਫਲਾੜਾ ਸ਼ਾਹ ਦੀ ਕਿਰਪਾ ਨਾਲ ਬੱਚੇ ਬਹੁਤ ਬਾਹਰ ਜਾ ਚੁੱਕੇ ਆ, NRI ਵੀਰ ਬਣ ਗਏ ਸਾਡੇ, ਬੜੀ ਮਾਇਆ ਭੇਜ ਰਹੇ ਆ, ਬੜਾ ਵੱਡਾ ਮੇਲਾ ਕਰਾ ਰਹੇ ਆ। ਆਉਣ ਵਾਲੇ ਸਮੇਂ 'ਚ ਹੋਰ ਵੱਡੇ ਮੇਲੇ ਹੋਣਗੇ, ਹੋਰ ਵੱਡਾ ਮੇਲਾ ਹੋਏਗਾ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ NRI ਵੀਰਾਂ ਦਾ। ਇਹਨਾਂ ਤੋਂ ਬਿਨਾਂ ਮੇਲਾ ਛੋਟਾ ਸੀ, ਹੁਣ ਮੇਲਾ ਵੱਡਾ ਹੋ ਗਿਆ।
ਸਰ, ਬਹੁਤ ਵੱਡਾ ਇਨਾਮ ਹੈ ਤੇ ਗਾਜ਼ੀਕੋਟ ਵਿੱਚੋਂ ਜਿਹੜਾ ਹੈ ਤੁਸੀਂ ਦੇ ਰਹੇ ਹੋ 1.5 ਲੱਖ ਰੁਪਏ ਦਾ ਇਨਾਮ, ਕਿਤੇ ਥੋੜੀ ਕਿਤੇ ਲੱਗ ਜਾ ਕੇ ਪਿੰਡਾਂ 'ਚ ਨਹੀਂ ਮਿਲਦਾ, ਕੀ ਕਿੱਧਰ ਹੈ?
ਹਾਂਜੀ, ਬਿਲਕੁਲ। ਇਹ ਜਿਹੜਾ ਇਨਾਮ 1.5 ਲੱਖ ਰੁਪਈਆ ਇਸ ਕਰਕੇ ਰੱਖਿਆ ਵੀ ਜਿਹੜੇ ਭਲਵਾਨ ਘੁਲਦੇ ਸੀ ਉਹ ਦੇਖਣ ਵੀ ਇਹ 1.5-1.5 ਲੱਖ ਰੁਪਈਆ ਦਾ ਘੁਲ ਰਿਹਾ ਤੇ ਅਸੀਂ ਕਿਉਂ ਨਹੀਂ ਘੁਲ ਸਕਦੇ।
ਸਾਡੇ ਬੱਚੇ ਵੀ ਦੇਖਣ, ਉਹਨਾਂ ਦੀ ਜਿਹੜੀ ਆ ਉਹ ਏਮ ਬਣੇ ਵੀ ਮੈਂ ਖਿਡਾਰੀ ਬਣਨਾ। ਇਹ ਜਿਹੜੀਆਂ 1.5-1.5 ਲੱਖ ਰੁਪਏ ਦੀਆਂ ਮਾਲੀਆਂ ਦਿੰਦੇ ਆ, ਅਸੀਂ ਇਸ ਲਈ ਦਿੰਦੇ ਆ ਵੀ ਇਹਨਾਂ ਦੇ ਸਰੀਰ ਦੇਖੋ, ਇਹ ਬਿਨਾਂ ਨਸ਼ੇ ਤੋਂ ਆ, ਇਹ ਨਸ਼ਾ ਨਹੀਂ ਕਰਨ ਵਾਲੇ। ਜੇ ਅਸੀਂ ਵੀ ਇਹਨਾਂ ਨੂੰ ਇੱਦਾਂ ਆਪਣੇ ਬੱਚਿਆਂ ਨੂੰ ਪ੍ਰੋਤਸਾਹਿਤ ਕਰਾਂਗੇ ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਨਸ਼ੇ 'ਚੋਂ ਪੰਜਾਬ ਖਤਮ ਹੁੰਦਾ ਲੱਭੇਗਾ, ਨਸ਼ੇ ਵੱਲੋਂ ਜਾਂਦਾ ਨਹੀਂ ਲੱਭੇਗਾ ਤੁਹਾਨੂੰ।
ਅੱਜ ਦੇ ਮੇਲੇ ਵਿੱਚ ਬਹੁਤ ਵੱਡਾ ਇਕੱਠ, ਕੀ ਕਹਿਣਾ ਚਾਹੋਗੇ?
ਬਿਲਕੁਲ। ਦੇਖੋ ਜੀ, ਇਹ ਇਕੱਠ ਤੇ ਪੰਜਾਬ ਗਾਜੀਕੋਟ ਪਿੰਡ ਜਿਹੜਾ ਘੱਟ ਤੋਂ ਘੱਟ 10-12 ਪਿੰਡਾਂ ਨਾਲ ਘਿਰਿਆ ਆਇਆ ਵਾ। ਇਹਨਾਂ ਦਾ ਬਹੁਤ ਮਾਨ ਸਨਮਾਨ ਆ। ਗੋਤਾਂ, ਕ੍ਰਿਸ਼ਨਾ ਨਗਰ, ਗਾਜੀਕੋਟ, ਬਹਾਦਰ ਸੰਗਤਾਂ ਆਈਆਂ ਨੇ, ਦਾਨ ਪੈਸੇ ਵੀ ਦਿੱਤੇ ਇਹਨਾਂ ਨੇ। ਤੇ ਇਹ ਇਕੱਠ ਦਾ ਇਹੋ ਹੀ ਆ ਵੀ ਇੱਕ ਵਧੀਆ ਮੇਲਾ ਵਾ, ਬਿਨਾਂ ਪਾਰਟੀ ਤੋਂ ਆ, ਤੇ ਇਹ ਇਕੱਠ ਦਾ ਪ੍ਰਤੀਕ ਆ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ ਮੇਲੇ ਨੂੰ?
ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਮੇਲਾ ਹੋਏਗਾ ਜੀ। ਜੇ ਮੈਨੂੰ ਕੋਈ ਸੱਜਣ ਕਹਿ ਰਿਹਾ ਵੀ ਅਗਲੀ ਵਾਰ ਮੈਂ ਹੀ ਸਪਲੈਂਡਰ ਦੇ ਦਿਆਂਗਾ ਮਾਲੀ ਦੇ, ਕੱਲੇ ਕੱਲੇ ਬੰਦੇ ਦੇਣ ਨੂੰ ਤਿਆਰ ਬੈਠੇ ਨੇ। ਬਾਬਾ ਫਲਾਣਾ ਸ਼ਾਹ ਦੀ ਕਿਰਪਾ ਚਾਹੀਦੀ ਹੈ ਜੀ।
ਇਹ ਕਿੰਨਵਾਂ ਮੇਲਾ ਕਰਾਇਆ ਗਿਆ ਜੀ?
ਇਹ 40 ਕੁ ਸਾਲ ਦੇ ਕਰੀਬ ਹੋ ਚੁੱਕਿਆ ਜੀ, 40 ਸਾਲ ਦੇ ਕਰੀਬ, ਜ਼ਿਆਦਾ ਹੀ ਉਦਾਂ ਹੋ ਚੁੱਕਿਆ, ਪਰ 40 ਸਾਲ ਤੋਂ ਹੀ ਮੇਨ ਲੈ ਕੇ ਚੱਲੋ ਜੀ। ਧੰਨਵਾਦ।